ਆ ਵੀਰੋ, ਭਗਵੰਤ ਮਾਨ ਨੇ ਵੱਟ ਕੱਢ ਤੇ ਯਾਰ। ਐਤਕੀਂ ਮੱਕੀ ਦੀ ਫਸਲ ਲੱਖ ਲੱਖ, 1.5-1.5 ਲੱਖ ਰੁਪਈਆ ਕਿੱਲੇ ਚੋਂ ਬਚਤ ਹੋਈ ਆ। ਕਿੱਥੇ 30-30, 35-35 ਹਜ਼ਾਰ ਰੁਪਈਆ ਕਿੱਲੇ ਚੋਂ ਬਚਦਾ ਸੀ, ਐਤਕੀਂ ਲੱਖ ਲੱਖ, ਸਵਾ ਸਵਾ ਲੱਖ, 1.5-1.5 ਲੱਖ। ਪੰਜਾਬ ਦੇ ਕਿਸਾਨ ਬੜੇ ਹੀ ਖੁਸ਼ ਆ। ਅਗਲੀ ਵਾਰ ਦੇਖਿਓ, ਮੱਕੀ ਮੱਕੀ ਲੱਗੀ ਹੋਣੀ ਚਾਰ ਚੁਫੇਰੇ ਪੰਜਾਬ 'ਚ, ਮੱਕੀ ਮੱਕੀ। ਹੈਂ, ਕਿਸੇ ਟਾਈਮ ਕਮਾਦ ਲੱਗਦੇ ਹੁੰਦੇ ਸੀ, ਉਦੋਂ ਕਮਾਦਾਂ 'ਚੋਂ ਬੜੀ ਇਨਕਮ ਸੀ। ਤੇ ਭਗਵੰਤ ਮਾਨ ਜੀ ਨੇ ਵਾਕਿਆ, ਭਗਵੰਤ ਮਾਨ ਸਾਡੇ ਪੰਜਾਬ ਦਾ ਸ਼ੇਰ ਆ, ਠੀਕ ਆ। ਬਹੁਤ ਉਹਦੇ ਵਿਰੋਧੀ ਉਹਨੂੰ ਲਾਹੁਣਾ ਚਾਹੁੰਦੇ ਆ, ਐਲੀਗੇਸ਼ਨ ਲਾਉਂਦੇ ਆ, ਆ, ਉਹ ਆ, ਉਹ ਆ, ਆਹ ਆ। ਪਰ ਜਿੱਥੋਂ ਤੱਕ ਮੈਂ ਜਾਣਦਾ ਵੀ ਭਗਵੰਤ ਮਾਨ ਪੰਜਾਬ ਦਾ ਅਸਲੀ ਪੁੱਤ ਆ, ਅਸਲੀ ਪੁੱਤ। ਹੈਂ, ਇੱਕ ਦਿਨ ਮੇਰੇ 'ਚ ਭਗਵੰਤ ਮਾਨ ਆ ਵੀ ਗਿਆ ਸੀ ਤੇ ਮੇਰਾ ਸਿਰ ਘੁੰਮਣ ਲੱਗ ਪਿਆ ਫਿਰ। ਕੋਈ ਨਹੀਂ, ਕਿਸੇ ਦਿਨ ਉਹ ਤੁਹਾਨੂੰ ਵੀਡੀਓ ਵੀ ਦਿਖਾਉਂਦੇ ਆ। ਭਗਵੰਤ ਮਾਨ ਵਿੱਚ ਮੇਰੇ ਆਉਂਦਾ ਕਦੀ ਕਦੀ ਤੇ ਉਹ ਮੇਰਾ ਸਿਰ ਘੁੰਮਣ ਲੱਗਦਾ। ਉਹ ਤੁਹਾਨੂੰ ਵੀਡੀਓ ਪਾ ਕੇ ਦਿਖਾਉਂਦੇ ਕਿਸੇ ਦਿਨ। ਤੇ ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ ਤੇ ਭਗਵੰਤ ਮਾਨ ਜੀ ਦਾ ਸਾਥ ਦਿਓ। ਕੋਈ ਠੱਗ ਚੋਰ ਬੰਦਾ ਨਹੀਂ ਹੈਗਾ ਭਗਵੰਤ ਮਾਨ। ਭਗਵੰਤ ਮਾਨ ਦੀ ਜਿੱਦਣ ਆਇਆ ਸੀਗਾ ਰਾਜਨੀਤੀ 'ਚ, 500 ਕਰੋੜ ਪ੍ਰਾਪਰਟੀ ਸੀ। ਹੁਣ ਕਹਿੰਦੇ ਮਹਾ ਬੜੀ ਮੁਸ਼ਕਲ ਨਾਲ 150 ਕਰੋੜ ਰਹਿ ਗਈ। ਦੇਖੋ ਜਿਹੜੇ ਬੰਦੇ ਨੇ, ਕਿਉਂਕਿ ਰਾਜਨੀਤੀ 'ਚ ਆ ਕੇ ਹਰ ਕੋਈ ਪੈਸੇ ਕਮਾਉਂਦਾ, ਪਰ ਭਗਵੰਤ ਮਾਨ ਇੱਕ ਪਹਿਲਾ ਇਹੋ ਜਿਹਾ ਬੰਦਾ ਜਿਹਨੇ ਪੈਸੇ ਗਵਾਏ ਆ। ਤੇ ਵੀਰੋ, ਇਹ ਇੱਕ ਨਵੀਂ ਕ੍ਰਾਂਤੀ ਆ ਕਿ 1.5-1.5 ਲੱਖ ਰੁਪਈਆ ਕਿੱਲੇ ਦਾ ਮੱਕੀ ਛੱਡੇ ਕਿਸਾਨ ਨੂੰ, ਤੇ ਯਾਰ ਇਹ ਤਾਂ ਬਾਹਲਾ ਹੀ ਵਧੀਆ ਆ। ਇਹ ਤੋਂ ਸਿੱਧ ਕਰਤਾ ਵੀ ਵਾਕਿਆ ਭਗਵੰਤ ਮਾਨ ਜੱਟ ਦਾ ਪੁੱਤ ਆ, ਪੰਜਾਬ ਦਾ ਪੁੱਤ ਆ, ਅਸਲੀ ਬਲੱਡ ਆ ਉਹਦੇ ਵਿੱਚ। ਤੇ ਵੀਰੋ, ਸਾਥ ਦਿਓ ਭਗਵੰਤ ਮਾਨ ਦਾ 2060 ਤੱਕ, 2061 ਤੱਕ, 60 ਤੱਕ ਨਹੀਂ, 61 ਤੱਕ, ਇੱਕ ਸਾਲ ਹੋਰ ਵਧਾ ਦਿੰਦੇ ਆ। 2061 ਤੱਕ ਭਗਵੰਤ ਮਾਨ ਹੀ ਆਪਣਾ ਜਿਹੜਾ ਆ ਮੁੱਖ ਮੰਤਰੀ ਰਹਿਣਾ ਚਾਹੀਦਾ, ਤਾਂ ਪੰਜਾਬ ਜਾਪਾਨ ਤੋਂ ਅੱਗੇ ਜਾਣਾ ਆ, ਤਾਂ ਪੰਜਾਬ ਜਾਪਾਨ ਤੋਂ ਅੱਗੇ ਜਾਣਾ ਵੀਰੋ। ਤੇ ਹੁਣੇ ਤੋਂ ਹੀ ਸਪੋਰਟ ਕਰਨੀ ਸ਼ੁਰੂ ਕਰ ਦਿਓ। ਆਪਾਂ ਤੇ ਆਪਣੀ ਜਿਹੜੀ ਵੋਟ ਆ ਉੱਤੇ ਲਿਖ ਛੱਡਿਆ ਭਗਵੰਤ ਮਾਨ ਦਾ ਨਾਂ ਸਿੱਧਾ ਹੀ, ਵੀ ਜਦੋਂ ਵੋਟ ਪਊਗੀ ਭਗਵੰਤ ਮਾਨ ਨੂੰ ਹੀ ਪਊਗੀ। ਐਤਕੀਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਸੀ ਯਾਰ, ਕੋਹ ਵੀ ਆਪਣਾ ਤੁਹਾਨੂੰ ਪਤਾ ਧਰਮ ਦਾ ਵੀ ਚੱਕਰ ਹੁੰਦਾ ਯਾਰ, ਕੋਈ ਆਪਣਾ ਬੰਦਾ ਖੜਾ ਹੋਇਆ ਉਹਦੀ ਸਪੋਰਟ ਵੀ ਕਰਨੀ ਹੁੰਦੀ ਆ ਮਾੜਾ ਜਿਹਾ, ਹਨਾ। ਤੇ ਅਗਲੀ ਵਾਰ ਜਿਹੜੀਆਂ ਵੋਟਾਂ ਤੇ ਆਪਣਾ ਨਾਂ ਲਿਖਤਾ, ਭਗਵੰਤ ਮਾਨ ਨੂੰ ਹੀ ਵੋਟ ਪਾਊਗੀ। ਤੇ ਵੀਰੋ, ਸਾਥ ਦਿਓ ਸਰਕਾਰ ਦਾ ਤੇ ਪੰਜਾਬ ਦਾ ਹੋਰ ਵਿਕਾਸ ਹੋਵੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।